ਸਤਿਗੁਰ ਬਾਈ ਵੀਰੇ ਕਿੱਥੋਂ ਚੱਲੇ ਤੇ ਕਿੱਥੇ ਅਸੀਂ ਚੀਮਿਆਂ ਤੋਂ ਚੱਲੇ ਸੀ ਬਾਈ ਸਵਾਰੀ ਲੈ ਕੇ ਲੁਧਿਆਣੇ ਸੈੱਡ ਕੇ ਆ ਰਿਹਾ ਸੀ ਮੈਂ ਕੀ ਗੱਲਬਾਤ ਕੀ ਹੋਈ ਅੱਜ ਗੱਲਬਾਤ ਬਾਈ ਮੈਂ ਆਪਣੀ ਸਾਈਡ ਤੋਂ ਆ ਰਿਹਾ ਸੀ ਇਹ ਟਰੱਕ ਥੰਮ ਲਾ ਇਧਰਲੀ ਸਾਈਡ ਤੋਂ ਆ ਰਿਹਾ ਸੀ ਸੱਜੇ ਪਾਸਿਓਂ ਤੇ ਕਦੋਂ ਇਹਨੇ ਟਰੱਕ ਬੇਕਾਬੂ ਹੋ ਗਿਆ ਇਹ ਤੋਂ ਮੇਰੇ ਲਈ ਸਾਈਡ ਹੋ ਗਿਆ ਜੀ ਮੈਂ ਗੱਡੀ ਦੇ ਬ੍ਰੇਕਾਂ ਮਾਰਤੀਆਂ ਮੇਰੀ ਗੱਡੀ ਰੁਕ ਗਈ ਜੀ ਇਹ ਆ ਖੜੀ ਆ ਕੇ ਵਿੱਚ ਵੱਜਿਆ ਜੀ ਪੂਰੇ ਜ਼ੋਰ ਨਾਲ ਤੇ ਇੱਕ ਗੱਡੀ ਮੇਰੇ ਪਿੱਛੋਵਰੀ ਦੀ ਉਹ ਪਿੱਛੋ ਵੱਜੀ ਜੀ ਐ ਮੰਨ ਲਓ ਵੀ ਗੱਡੀ ਖਤਮ ਹੋ ਗਈ ਸਾਰੀ ਕਿੰਨੇ ਬੰਦੇ ਸੀ ਇਹਦੇ ਵਿੱਚ ਡਰਾਈਵਰ ਸ ਕਿੰਨੇ ਸੱਟੇ ਵੇਟ ਕਿਹਦੇ ਲੱਗੀਆਂ ਕਿੰਨੀ ਗੱਲ ਕਰੇ ਸੱਟਾਂ ਲੱਗੀਆਂ ਜੀ ਥੋੜੀਆਂ ਥੋੜੀਆਂ ਲੱਗੀਆਂ ਨੇ ਹਾਂ ਜੀ ਲੱਗਤੀ ਆ ਥੋੜੀ ਮੰਗ ਤਾਂ ਇਨਸਾਫ ਹੋਣਾ ਚਾਹੀਦਾ ਜੀ ਹਾਂ ਜੀ ਹਾਂ ਬਿਲਕੁਲ दारू ਪੀਤੀ ਹੋਈ ਹੈ ਜੀ ਮੈਂ ਆਪ ਟਰੱਕ ਦੀ ਸ਼ੀਟ ਕੋ ਮੈਂ ਲਾਹਿਆ ਜੀ ਉਹਨੂੰ ਹਾਂ ਜੀ दारू ਪੀਤੀ ਹੋਏ ਤੇਰੀ दारू ਪੀਤੀ ਆ ਜੀ ਹੈ ਗੋਲੀ ਖਾਦੀ ਜੀ ਵਾਲੀ ਕਾਦੀ ਕੋਲੀ ਕਾਦੀ ਆ ਦਾਰੂ ਦਾ ਤੇ ਮੁਸ਼ਕ ਮਾਰੀ ਜਾਂਦਾ ਤੂੰ ਰੱਜਿਆ ਹੋਇਆ ਦਾਰੂ ਜਨਾ ਮੁਸ਼ਕ ਮਾਰੀ ਜਾਂਦਾ ਕਿੱਥੇ ਜਾਣਾ ਤੂੰ ਕਿੱਥੋਂ ਆ ਜੀਗਾ ਮੈਂ ਤੋਰੀ ਖਾਲੀ ਆ ਦਾਰੂ ਨਾਲ ਰੱਜਿਆ ਹੋਇਆ ਜਮਾ ਪੈਂਚ ਪਿੱਛੇ ਗੱਡੀ ਭੰਨ ਗਿਆ ਹੈ ਸੈਲਰ ਦੀ ਗੱਡੀਆਂ ਦੇਖੋ ਤੁਸੀਂ ਇਹ ਆ ਡਰਾਈਵਰ ਹੈ ਸਾਹਮਣੇ ਜਿਹੜਾ ਗੱਡੀ ਟਰਾਲਾ ਲੱਦ ਕੇ ਲੱਗਿਆ ਟਰੱਕ ਕਾਰ ਦਾ ਦੇਖੋ ਕੀ ਹਾਲ ਹੋਇਆ ਦਾਰੂ ਨਾਲ ਰੱਜਿਆ ਹੋਇਆ ਸਾਰਾ ਟੱਬੜੀ ਮਾਰਦਾ ਸੀ ਇਹਨੇ ਤਾਂ ਕੁਦਰਤ ਨਾਲ ਬਚ ਗਏ ਆ ਤਾਂ ਹਾਲ ਹੈ ਕਿਹੜੇ ਸੈਲਰ ਦੀ ਹੈ ਕਿਹੜੇ ਸੈਲਰ ਦੀ ਹੈ ਫੋਨ ਗੱਡੀ ਪਿਆ ਫੋਨ ਗੱਡੀ ਪਿਆ ਸੈਲਰ ਕਿਹੜੇ ਮਾਲਕ ਕੌਣ ਹੈ ਤੇਰੀ ਗੱਡੀ ਦੇ ਮਾਲਕ ਵਾਂਸ ਹੈ ਹੈ ਵਾਂਸ ਹੈ ਵਾਂਸਾ ਕੌਣ ਠੀਕ ਛੋਟੇ ਮੁੰਡੇ ਕਿੱਥੇ ਨੇ ਬਦਲ ਸੈਲਰ ਕਿੱਥੇ ਨੇ ਮਹਿਲ ਕਲਾਣਾ ਜੀ ਮਹਿਲ ਕਲਾਣਾ